ਇੰਨੀ ਦੁਨੀਆ ਦੀ ਅਰਦਾਸ ਸਿੱਧੂ ਮੂਸੇ ਨੂੰ ਸਟਾਰ ਨਹੀਂ ਬਣਾ ਸਕਦੀ।
ਹਾਂਜੀ ਦੋਸਤੋ, ਆਪਾਂ ਪਹੁੰਚੇ ਸਿੱਧੂ ਮੂਸੇ ਵਾਲੇ ਦੀ ਬਰਸੀ ਤੇ, ਤੀਜੀ ਬਰਸੀ ਤੇ। ਤੁਹਾਨੂੰ ਦਿਖਾਵਾਂਗੇ ਸਿੱਧੂ ਬਾਈ ਦੀ ਸਮਾਧ ਤੋਂ ਲੈ ਕੇ ਹਵੇਲੀ ਤੱਕ ਦਾ ਸਫ਼ਰ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਿੱਧੂ ਮੂਸੇ ਵਾਲੇ ਦੀ ਤੀਜੀ ਬਰਸੀ ਅੱਜ ਤੁਹਾਨੂੰ ਦਿਖਾਉਣੇ ਆ। ਉੱਥੇ ਬਾਈ ਦੀ ਸਮਾਧ ਤੇ ਪਹੁੰਚ ਚੁੱਕੇ ਆ। ਦੇਖੋ ਬਈ, ਸਿੱਧੂ ਦੇ ਫੈਨ ਕਿੱਡੀ ਦੂਰੋਂ ਦੂਰੋਂ ਆਏ ਆ ਬਾਈ ਨੂੰ ਪਿਆਰ ਕਰਨ ਵਾਲੇ। ਦੇਖੋ ਜੀ।
ਫਿਰ ਕੀ ਇੰਨੀ ਦੁਨੀਆ ਦੀ ਅਰਦਾਸ ਸਿੱਧੂ ਮੂਸੇ ਨੂੰ ਸਟਾਰ ਨਹੀਂ ਬਣਾ ਸਕਦੀ? ਆਪ ਹੀ ਹੈ।
ਸਿੱਧੂ ਦੀ ਮਾਂ ਤਾਂ ਪੱਥਰ ਦੀ ਤਰ੍ਹਾਂ ਹੋ ਗਈ।
ਪਰਮਾਤਮਾ ਕਰੇ ਉਹਨਾਂ ਦੇ ਦਿਲ 'ਚ ਕਦੇ ਖਿਆਲ ਆਵੇ, ਉਸ ਹਿਸਾਬ ਨਾਲ ਮੇਰੀ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਵੀ ਬਹੁਤ ਆਏ। ਜੇ ਮੈਂ ਇੱਕ ਸਾਲ ਤਰੱਕੀ ਕੀਤੀ ਤਾਂ ਪੰਜ ਸਾਲ ਮੇਰੇ ਤੇ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ।
ਸਿੱਧੂ ਮੂਸੇ ਵਾਲਾ ਪਾਜੀ ਗੈਂਗ। बदमाशी के चार गाने गा के कुछ बन जावे बदमाशी ये साले। तेरे भाई ने भी पहले मासूम से कई कुत्ते पाले। हो गुस्सा बब्बर शेर मर गया सुन के, हवा में ना बेटा उड़ा कर। इंटरव्यू भोके साले ये कुत्ते हैं, बंदर से इनके बूथे हैं। जिंदे का खावे साले मरे का खावे, कलाकार फेम के भूखे हैं। ਅੱਠ ਗਿਆਰਾਂ ਪੇ ਬੈਠਾ ਰੇ ਚੋਟਾ, ਲੈ ਜਾਵੇ ਤੇਰੇ ਖਟੋਲੇ ਪਾੜ ਕੇ। ਟੋਚਨ ਕਰ ਸ਼ੌਕ ਜੱਟ ਨੇ, ਬਿੱਲ ਬੋਰਡ ਪੇ ਬੈਠਾ ਠਾਠ ਸੈ। ਕੁੱਤੇ ਬਿੱਲੋ ਕੇ ਰਹਿ ਭੌਂਕਣ ਤੈ, ਕਦੇ ਸ਼ੇਰ ਥੋੜੀ ਨਾ ਦਬਾ ਕਰੇ। ਇੰਟਰਵਿਊ ਭੌਂਕੇ ਸਾਲੇ ये कुत्ते हैं, बंदर से इनके बूथे हैं। जिंदे का खावे साले मरे का खावे, कलाकार फेम के भूखे हैं।
ਹਵੇਲੀ ਪਹੁੰਚ ਚੁੱਕੇ ਹਾਂ ਆਪਾਂ ਬਾਈ ਸਿੱਧੂ ਮੂਸੇ ਵਾਲੇ ਦੀ। ਕੋਠੀ ਦਾ ਗੇਟ ਬੰਦ ਆ, ਅੰਦਰ ਨਹੀਂ ਜਾਣ ਦਿੰਦੇ। ਦੋਨੇ ਗੇਟ ਬੰਦ ਆ ਬਈ ਫਿਲਹਾਲ, ਇਕੱਠ ਜ਼ਿਆਦੇ ਹੋਣ ਕਰਕੇ। ਫੈਨ ਆ, ਤੂੰ ਵੀ ਖੜ ਜਾ ਫੈਨ ਖੜੀ। ਹੁਣ ਹਵੇਲੀ ਦੇ ਅੰਦਰ ਚੱਲਦੇ ਹਾਂ ਆਪਾਂ। ਹੁਣ ਪਰਮਿਸ਼ਨ ਮਿਲ ਚੁੱਕੀ ਹੈ ਜੀ, ਕਹਿੰਦੇ ਤੁਸੀਂ ਹਵੇਲੀ ਦੇ ਅੰਦਰ ਜਾ ਸਕਦੇ ਹੋ ਤੇ ਆਪਾਂ ਵੀ ਪਹੁੰਚ ਗਏ ਹਵੇਲੀ ਦੇ ਅੰਦਰ ਤੇ ਹੋਰ ਵੀ ਵੀਰ ਭਰਾ, ਭੈਣਾਂ ਤੇ ਮਾਵਾਂ ਅੰਦਰ ਪਹੁੰਚ ਚੁੱਕੇ ਆ ਹਵੇਲੀ ਦੇ।
ਇਧਰਲੀ ਸਾਈਡ ਆਪਾਂ ਦੇਖ ਸਕਦੇ ਹਾਂ ਬਾਈ ਦੇ ਸਾਰੇ ਜਿਹੜੇ ਟਰੈਕਟਰ, ਗੱਡੀਆਂ ਵਗੈਰਾ ਤੇ ਹੋਰ ਵੀ ਸਟੈਚੂ ਜਿਹੜੇ ਲੱਗੇ ਹੋਏ ਆ, ਉਹ ਚੀਜ਼ਾਂ ਇੱਥੇ ਮੌਜੂਦ ਨੇ। ਤੁਹਾਨੂੰ ਦਿਖਾਉਣੇ ਆ ਜੀ ਅੱਗੇ ਅੱਗੇ ਕੀ ਕੁਝ ਹੈਗਾ ਇੱਥੇ। ਇੱਥੇ ਬਈ ਬਾਈ ਦੇ ਸਟੈਚੂ ਵੀ ਹੈਗੇ ਹੈਗੇ। ਉਹ ਸਟੈਚੂਆਂ ਦੇ ਨਾਲ ਜਿਹੜੇ ਬਾਈ ਨੂੰ ਪਿਆਰ ਕਰਨ ਵਾਲੇ ਭੈਣ ਭਰਾ ਫੈਨਜ਼ ਨੇ, ਉਹ ਪਹੁੰਚ ਚੁੱਕੇ ਆ। ਇਹ ਉਹ ਥਾਰ ਗੱਡੀ ਹੈ ਜਿਸ ਵਿੱਚ ਬਾਈ ਸਿੱਧੂ ਮੂਸੇਵਾਲੇ ਦਾ ਉਨੱਤੀ ਮਈ ਨੂੰ ਗੋਲੀਆਂ ਮਾਰ ਕੇ ਜਵਾਹਰਕੇ ਵਿਖੇ ਕਤਲ ਕਰ ਦਿੱਤਾ ਗਿਆ ਸੀ। ਦੇਖ ਸਕਦੇ ਹੋ ਗੱਡੀ ਦੇ ਉੱਪਰ ਕਿਵੇਂ ਗੋਲੀਆਂ ਦੇ ਨਿਸ਼ਾਨ ਬਣੇ ਹੋਏ ਆ ਜੀ। ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਵੀ ਕੀ ਕੁਝ ਖੜਾ। ਪਹਿਲਾਂ ਇਹ ਥਾਰ ਗੱਡੀ ਦੇਖ ਸਕਦੇ ਹੋ ਤੁਸੀਂ, ਕਿੰਨੀਆਂ ਗੋਲੀਆਂ ਲੱਗੀਆਂ ਹੋਈਆਂ ਸ਼ੀਸ਼ੇ 'ਚ ਥਾਰ ਗੱਡੀ ਦੇ। ਇੱਧਰਲੀ ਸਾਈਡ ਲੰਡੀ ਜੀਪ ਖੜੀ ਆ ਤੇ ਬਾਈ ਦੇ ਟਰੈਕਟਰ ਖੜੇ ਆ। ਇਹ ਉਹ ਪ੍ਰੀਤ ਝੋਟਾ ਟਰੈਕਟਰ ਆ ਜਿਸ ਨੂੰ ਬਾਈ ਅਕਸਰ ਆਪਣੇ ਖੇਤਾਂ ਦੇ ਵਿੱਚ ਚਲਾਉਂਦਾ ਰਹਿੰਦਾ ਸੀ ਤੇ ਖੇਤੀਬਾੜੀ ਕਰਦਾ ਸੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਬਾਈ ਸਿੱਧੂ ਮੂਸੇਵਾਲੇ ਨੂੰ ਖੇਤੀਬਾੜੀ ਨਾਲ ਬਹੁਤ ਜ਼ਿਆਦਾ ਪਿਆਰ ਸੀ। ਅੱਗੇ ਉਹ ਬਾਈ ਦੇ ਉਨਾਹਠ ਗਿਆਰਾਂ ਟਰੈਕਟਰ ਆ, ਜਿਸ ਦੇ ਕਰਕੇ ਬਾਈ ਨੂੰ ਉਨਾਹਠ ਗਿਆਰਾਂ ਵੀ ਕਹਿੰਦੇ ਸੀ। ਸਿੱਧੂ ਮੂਸੇਵਾਲੇ ਦਾ ਦੂਜਾ ਨਾਂ ਉਨਾਹਠ ਗਿਆਰਾਂ ਝੋਟਾ ਰੱਖ ਦਿੱਤਾ ਗਿਆ ਸੀ। ਦੋ ਉਨਾਹਠ ਗਿਆਰਾਂ ਝੋਟੇ ਟਰੈਕਟਰ ਬਾਈ ਦੇ ਖੜ੍ਹੇ ਆ। ਇਹ ਟਰੈਕਟਰ ਵੀ ਬਾਈ ਚਲਾਉਂਦਾ ਰਹਿੰਦਾ ਸੀ ਆਪਣੇ ਖੇਤ 'ਚ ਤੇ ਬੰਬੀਹਾ ਬੋਲੇ ਗਾਣੇ ਦੇ ਵਿੱਚ ਵੀ ਇਹ ਟਰੈਕਟਰਾਂ ਦੀ ਸ਼ੂਟਿੰਗ ਕੀਤੀ ਗਈ ਸੀ। ਅੱਗੇ ਇੱਕ ਫੋਰਡ ਟਰੈਕਟਰ ਖੜਾ ਬਾਈ ਦਾ, ਦੇਖ ਸਕਦੇ ਹੋ ਤੁਸੀਂ, ਤੇ ਇੱਕ ਇਲੈਕਟ੍ਰਿਕ ਗੱਡੀ ਤੇ ਇੱਕ ਬਾਈ ਦੇ ਜਿਹੜੇ ਦੋ ਡੌਗ ਰੱਖੇ ਸੀ, ਸ਼ੇਰਾ ਤੇ ਬਘੇਰਾ, ਦੇਖ ਸਕਦੇ ਹੋ ਤੁਸੀਂ। ਅੱਗੇ ਆਪਾਂ ਪਹੁੰਚ ਚੁੱਕੇ ਹਾਂ ਬਾਈ ਸਿੱਧੂ ਮੂਸੇਵਾਲੇ ਦੇ ਸਟੈਚੂਆਂ ਦੇ ਕੋਲ। ਇਹ ਦੋ ਸਟੈਚੂ ਬਣੇ ਹੋਏ ਹਨ ਤੇ ਦੇਖ ਸਕਦੇ ਹੋ ਤੁਸੀਂ ਇਹ ਸਟੈਚੂਆਂ ਦੇ ਕੋਲ ਵੀ ਜਿਹੜੇ ਬਾਈ ਸਿੱਧੂ ਮੂਸੇਵਾਲੇ ਦੇ ਫੈਨਜ਼ ਨੇ, ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਉਹ ਇਹ ਸਟੈਚੂਆਂ ਦੇ ਕੋਲ ਖੜ੍ਹ ਖੜ੍ਹ ਕੇ ਆਪਣੀਆਂ ਇੱਕ ਇੱਕ ਦੋ ਦੋ ਫੋਟੋਆਂ ਜ਼ਰੂਰ ਕਰਵਾਉਂਦੇ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਹਵੇਲੀ ਆ ਗਈ ਜੀ। ਹਵੇਲੀ ਦੀ ਰਿਹਾਇਸ਼ ਉੱਧਰਲੀ ਸਾਈਡ ਆ ਤੇ ਆਪਾਂ ਜਿਹੜੀ ਸਾਈਡ ਪਹੁੰਚੇ ਹੋਏ ਆ, ਇਹ ਸਾਈਡ ਦੇ ਵਿੱਚ ਬਾਈ ਦੇ ਜਿਹੜੀਆਂ ਨਿਸ਼ਾਨੀਆਂ ਕਹਿ ਸਕਦੇ ਆ, ਬਾਈ ਦੇ ਟਰੈਕਟਰ, ਬਾਈ ਦੀਆਂ ਗੱਡੀਆਂ ਤੇ ਬਾਈ ਦੇ ਡੌਗਸ ਤੇ ਹੋਰ ਵੀ ਬਹੁਤ ਕੁਝ ਇਹ ਸਾਈਡ ਦੇ ਉੱਪਰ ਮੌਜੂਦ ਆ ਦੇਖਣ ਲਈ। ਉਨੱਤੀ ਮਈ ਤੀਸਰੀ ਬਰਸੀ ਦੇ ਉੱਪਰ ਆਪਾਂ ਸਿੱਧੂ ਮੂਸੇਵਾਲੇ ਦੇ ਪਹੁੰਚੇ ਸੀਗੇ। ਇਹ ਸਾਰੀ ਵੀਡੀਓ ਆਪਾਂ ਤੀਸਰੀ ਬਰਸੀ ਤੇ ਬਣਾਈ ਹੈ ਜੀ, ਸਿੱਧੂ ਮੂਸੇਵਾਲੇ ਬਾਈ ਦੀ ਸਮਾਧ ਤੋਂ ਲੈ ਕੇ ਬਾਈ ਦੀ ਹਵੇਲੀ ਤੱਕ ਦੀ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।